الله ਗੁਰ ਸੇਵੀ ਐ ਅਹਨੇ ਸਹਜ ਸੁਭਾ ਹੈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ िफत खसामदी नूर यार कुर साहु चटिया तुद डिठी सच्चे पात सा ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹ ਹੋ ਸਿਰ ਸਾਹਾਂਦੈ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀਸਾਹੋ ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾਦਾ ਵੀਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ੋ ਧੀ ਮਹੱਲਾ ਪੰਜਵਾ ਕਰ ਦੂਜਾ ਦੋ ਪਦੇ ਇੱਕ ਓ ਔਂਕਾਰ ਸਤ ਗੁਰ ਪ੍ਰਸਾਦਿ ਮਾਗਉ ਦਾਨ ਠਾਕੁਰ ਨਾਮ ਅਵਰ ਕਸ਼ੂ ਮੇਰੇ ਸੰਗ ਨ ਚਾਲੈ ਮਿਲੇ ਕਿਰਪਾ ਗੁਣ ਗਾਮ ਮੰਗਉ ਦਾਨ ਠਾਕੁਰ ਨਾਮ ਅਵਰ ਕਸ਼ੂ ਮੇਰੇ ਸੰਗ ਨ ਚਾਲੈ ਮਿਲਾ ਕਿਰਪਾ ਗੁਣ ਗਾਮ ਰਹਾਉ ਰਾਜ ਮਾਲ ਅਨੇਕ ਭੋਗ ਰਸ ਸਗਲ ਤਰਵਰ ਕੀ ਸ਼ਾਮ ਤਾਇਤਾਏ ਬਹੁ ਵਿਦ ਕਉ ਤਾਵੈ सगल निरारोबिन्द अवर जे चाहाओ हो दिस सगल बात है ਕਹੋ ਨਾਨਕ ਸੰਤ ਰੇਨ ਮੰਗਾ ਮੇਰੋ ਮਨ ਪਾਵੇ ਬਿਸਰਾਮ ਬਿਨ ਗੋਬਿੰਦ ਅਵਰ ਜੇ ਚਾਹੋ ਦੀ ਸਗਲ ਬਾਤ ਹੈ ਖਾਮ ਕਹੋ ਨਾਨਕ ਸੰਤ ਰੇਨ ਮੰਗਾ ਮੇਰੋ ਮਨ ਪਾਵੇ ਬਿਸਰਾਮ वाहे गुरु जी का खालसा गुरु जी की फतेह टोडी महला पंजवा घर दूजा दो पदे एक ओंकार सतगुर प्रसाद ਮੰਗਉ ਦਾਨ ਠਾਕੁਰ ਨਾਮ ਅਵਰ ਕਸ਼ੂ ਮੇਰੈ ਸੰਗ ਨ ਚਾਲੈ ਮਿਲੈ ਕਿਰਪਾ ਗੁਣ ਗਾਮ ਰਹਾ